ਪੰਜਾਬ ਸਰਕਾਰ ਦੇ ਸੈਰ ਸਪਾਟਾ ਅਤੇ ਸੱਭਿਆਚਾਰਕ ਮਾਮਲੇ ਵਿਭਾਗ ਅਤੇ ਜ਼ਿਲ੍ਹਾ ਪ੍ਰਸ਼ਾਸਨ kapurthala ਵੱਲੋਂ ਸਥਾਨਕ ਸੈਨਿਕ ਸਕੂਲ ਵਿਖੇ ਕਰਵਾਏ ਜਾ ਰਹੇ ਤਿੰਨ ਦਿਨਾਂ ਵਿਰਾਸਤੀ ਮੇਲੇ kapurthala ਹੈਰੀਟੇਜ ਫੈਸਟੀਵਲ ਵਿੱਚ ਪ੍ਰਸਿੱਧ ਪੰਜਾਬੀ ਗਾਇਕ ਮਨਮੋਹਨ ਵਾਰਿਸ, ਅੰਮ੍ਰਿਤ ਮਾਨ ਅਤੇ ਕਰਾਮਤ ਫਕੀਰ ਕੱਵਾਲ ਨੂੰ ਸੱਦਿਆ ਜਾ ਰਿਹਾ ਹੈ। ਪਰੰਤੂ ਇਸ ਪ੍ਰੋਗਰਾਮ ਵਿੱਚ ਗਾਇਕ ਅੰਮ੍ਰਿਤ ਮਾਨ ਦੇ ਸ਼ਾਮਿਲ ਹੋਣ ਤੇ ਕਪੂਰਥਲੇ ਦੇ ਸਮੂਹ ਵਾਲਮੀਕਿ ਸਮਾਜ ਅਤੇ ਸਮੂਹ ਜਥੇਬੰਦੀਆਂ ਨੇ ਇਤਰਾਜ਼ ਪ੍ਰਗਟ ਕੀਤਾ। ਉਹਨਾਂ ਕਿਹਾ, ਅੰਮ੍ਰਿਤ ਮਾਨ ਦੇ ਪਿਤਾ ਨੇ ਜਾਲੀ ਐਸਸੀ ਸਰਟੀਫਿਕੇਟ ਬਣਾ ਕੇ ਸਰਕਾਰੀ ਨੌਕਰੀ ਕਰਕੇ ਐਸਸੀ ਸਮਾਜ ਦਾ ਹੱਕ ਖਾਧਾ ਹੈ, ਜਿਸ ਦੇ ਵਿਰੋਧ ਵਿੱਚ ਅੰਮ੍ਰਿਤ ਮਾਨ ਦਾ ਕਪੂਰਥਲੇ ਆ ਕੇ ਸ਼ੋਅ ਕਰਨ ਦਾ ਸਮੂਹ ਜਥੇਬੰਦੀਆਂ ਅਤੇ ਵਾਲਮੀਕਿ ਸਮਾਜ ਵੱਲੋਂ ਵਿਰੋਧ ਕੀਤਾ ਜਾਣਾ ਸੀ। ਪਰੰਤੂ ਡੀਸੀ kapurthala Amit Kumar Panchal ਵੱਲੋਂ ਸਮੂਹ ਵਾਲਮੀਕਿ ਸਮਾਜ ਅਤੇ ਜਥੇਬੰਦੀਆਂ ਨਾਲ ਐਮਰਜੈਂਸੀ ਮੀਟਿੰਗ ਕਰਕੇ ਉਹਨਾਂ ਦੀ ਗੱਲ ਸੁਣੀ ਗਈ ਅਤੇ ਗਾਇਕ ਅੰਮ੍ਰਿਤ ਮਾਨ ਦਾ kapurthala ਹੈਰੀਟੇਜ ਫੈਸਟੀਵਲ ਵਿੱਚ ਆਉਣਾ ਰੱਦ ਕਰ ਦਿੱਤਾ ਗਿਆ, ਜਿਸ ਉਪਰੰਤ ਸਮੂਹ ਵਾਲਮੀਕਿ ਸਮਾਜ ਅਤੇ ਜਥੇਬੰਦੀਆਂ ਵੱਲੋਂ ਡੀਸੀ ਅਮਿਤ ਕੁਮਾਰ ਪੰਚਾਲ ਦਾ ਧੰਨਵਾਦ ਕੀਤਾ ਗਿਆ ਅਤੇ ਪ੍ਰੋਗਰਾਮਾਂ ਨੂੰ ਸਫਲ ਬਣਾਉਣ ਦਾ ਆਸ਼ਵਾਸਨ ਦਿੱਤਾ ਗਿਆ।
ਸਾਰੇ ਹੀ ਧਰਮ ਪ੍ਰੇਮੀ ਨੂੰ ਸਭ ਤੋਂ ਪਹਿਲਾਂ ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ। ਅਸੀਂ ਅੱਜ ਸਮੂਹ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਹੁਣੀ ਮਾਨਯੋਗ ਡੀਸੀ ਸਾਹਿਬ ਨਾਲ ਮੀਟਿੰਗ ਕਰਕੇ ਆਏ ਆ। ਸਾਡੇ ਧਿਆਨ 'ਚ ਸ਼ਾਮੀ ਇੱਕ ਮਾਮਲਾ ਇੱਕ ਆਇਆ ਸੀਗਾ ਕਿ ਜਿਹੜਾ ਕਿ ਇੱਕ ਪ੍ਰੋਗਰਾਮ, ਜਿਹੜਾ ਮੇਲਾ ਫੈਸਟੀਵਲ ਮੇਲਾ ਜਿਹੜਾ ਆ, ਪ੍ਰਸ਼ਾਸਨ ਵੱਲੋਂ ਸੈਨਿਕ ਸਕੂਲ ਵਿਖੇ ਇੱਕ ਮਾਰਚ ਨੂੰ ਕਰਵਾਇਆ ਜਾ ਰਿਹਾ ਸੀਗਾ ਤੇ ਉਹਦੇ ਸੰਬੰਧ ਵਿੱਚ ਜੇ ਅੰਮ੍ਰਿਤ ਮਾਨ ਜਿਹੜਾ ਗਾਇਕ ਆ, ਉਹਨੂੰ ਬੁਲਾਇਆ ਗਿਆ ਸੀਗਾ। ਤੇ ਅੰਮ੍ਰਿਤ ਮਾਨ ਇਹ ਉਸ ਬੰਦੇ ਦੀ ਔਲਾਦ ਆ ਕਿ ਜਿਸ ਬੰਦੇ ਨੇ, ਇਹਦੇ ਪਿਓ ਨੇ ਜਾਅਲੀ ਐਸਸੀ ਸਰਟੀਫਿਕੇਟ ਬਣਾ ਕੇ ਨੌਕਰੀ ਕੀਤੀ ਸਰਕਾਰੀ ਅਤੇ ਸਾਡੇ ਸਮਾਜ ਦਾ ਹੱਕ ਖਾਧਾ, ਤੇ ਜਿਸ ਨੂੰ ਲੈ ਕੇ ਰਿਜ਼ਰਵੇਸ਼ਨ ਚੋਰ ਪਕੜੋ ਮੋਰਚੇ ਨੇ ਇਹਦੇ ਉੱਤੇ ਜਿਹੜਾ ਪਰਚਾ ਵੀ ਦਰਜ ਕਰਵਾਇਆ। ਅਤੇ ਉਹ ਆਦਮੀ ਸਾਡੇ ਸਮਾਜ ਦਾ ਸਭ ਤੋਂ ਇੱਕ ਘਾਤਕ ਦੁਸ਼ਮਣ ਆ ਕਿ ਜਿਹਨੇ ਸਾਡੇ ਸਮਾਜ ਦਾ ਹੱਕ ਖੋਹਿਆ ਸਾਡੇ ਤੋਂ। ਤੇ ਉਹਨੂੰ ਲੈ ਕੇ ਸਾਨੂੰ ਪਤਾ ਲੱਗਾ ਸੀ ਕਿ ਅੱਜ ਅੰਮ੍ਰਿਤ ਮਾਨ ਜਿਹੜਾ ਆ ਇੱਕ ਤਰੀਕ ਨੂੰ ਸੈਨਿਕ ਸਕੂਲ kapurthala ਵਿਖੇ ਪਹੁੰਚ ਰਿਹਾ, ਤੇ ਜਿਹਨੂੰ ਲੈ ਕੇ ਅੱਜ ਸਾਡੇ ਵੱਖ-ਵੱਖ ਜਥੇਬੰਦੀਆਂ ਦੇ ਇਹ ਸਾਡੇ ਨੇਤਾ ਜੀ ਇੱਥੇ ਪਹੁੰਚੇ ਨੇ, ਇਹ ਇਕੱਠੇ ਹੋਏ ਅੱਜ। ਤੇ ਸਾਡੇ ਕੋਮਲ ਸਹੋਤਾ ਜੀ ਜਿਹੜੇ ਵਾਲਮੀਕ ਨੌ ਸਭਾ ਦੇ ਪ੍ਰਧਾਨ, ਸਾਡੇ ਅਮਨਦੀਪ ਸਹੋਤਾ ਜੀ, ਸਾਡੇ ਜਿਹੜੇ ਭੀਮ ਯੁਵਾ ਫੋਰਸ ਦੇ ਪੰਜਾਬ ਦੇ ਪ੍ਰਧਾਨ, ਸਾਡੇ ਸ- ਇਹ ਸਰਬਜੀਤ ਸਾਬੀ ਜੀ, ਲੰਕੇਸ਼ ਜੀ ਆਦਿ ਧਰਮ ਸਮਾਜ ਦੇ ਜ਼ਿਲ੍ਹਾ ਪ- ਪ੍ਰਚਾਰਕ ਜੀ, ਤੇ ਸਾਡੇ ਕਰਨ ਸਹੋਤਾ ਜੀ ਯੁਵਾ ਪ੍ਰਧਾਨ ਇਹ ਭੀਮ ਯੁਵਾ ਫੋਰਸ ਦੇ, ਸਾਡੇ ਇਹ ਅੰਤਮ ਖੋਸਲਾ ਜੀ, ਸਾਡੇ ਵਾਈਸ ਜ਼ਿਲ੍ਹਾ ਉਪ ਪ੍ਰਧਾਨ ਯੂਥ ਦੇ ਭਾਰਤੀ ਅੰਬੇਡਕਰ ਮਿਸ਼ਨ ਦੇ, ਸਾਡੇ ਕਾਕਾ ਜੀ, ਸਾਡੇ ਨੋਨੀ ਜੀ ਅਤੇ ਹੋਰ ਵੀ ਵੱਖ-ਵੱਖ ਜਥੇਬੰਦੀਆਂ ਦੇ ਆਗੂ ਜਿਹੜੇ ਆ ਉੱਥੇ ਮਾਨਯੋਗ ਡੀਸੀ ਸਾਹਿਬ ਦੇ ਇਕੱਠੇ ਹੋਏ ਸੀਗੇ। ਤੇ ਅੱਜ ਸਾਨੂੰ ਪਤਾ ਹੈ, ਜਦੋਂ ਪਤਾ ਲੱਗਾ ਪ੍ਰਸ਼ਾਸਨ ਨੂੰ ਕਿ ਸਾਡਾ ਸਮਾਜ ਜਿਹੜਾ ਆ ਉਹਦੇ ਵਿਰੋਧ ਦੇ ਵਿੱਚ ਸੜਕਾਂ ਤੇ ਉਤਰ ਆਇਆ, ਤੇ ਜਿਹੜੇ ਹਾਲਾਤ ਕਿਸੇ ਵੇਲੇ ਵੀ ਭਿਆਨਕ ਹੋ ਸਕਦੇ ਆ। ਤੇ ਇਹਨੂੰ ਲੈ ਕੇ ਮਾਨਯੋਗ ਡੀਸੀ ਸਾਹਿਬ ਨੇ ਅੱਜ ਮੀਟਿੰਗ ਬੁਲਾਈ ਸੀਗੀ ਤੇ ਮੀਟਿੰਗ ਦੇ ਵਿੱਚ ਸਾਨੂੰ ਡੀਸੀ ਸਾਹਿਬ ਅਤੇ ਹੋਰ ਵੀ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਉੱਥੇ ਬੈਠਾ ਸੀ ਤੇ ਸਾਨੂੰ ਭਰੋਸਾ ਦਵਾਇਆ ਕਿ ਅੰਮ੍ਰਿਤ ਮਾਨ ਜਿਹੜਾ ਆ ਉਹ ਜਿਹੜਾ ਇੱਥੇ ਪ੍ਰੋਗਰਾਮ ਦੇ ਵਿੱਚ ਨਹੀਂ ਆਵੇਗਾ। ਤੇ ਸਾਡੇ ਸਮਾਜ ਨੂੰ ਬਹੁਤ ਵਧੀਆ ਢੰਗ ਦੇ ਨਾਲ ਉਹਨਾਂ ਨੇ ਸਾਨੂੰ ਇੱਕ ਪਿਆਰ ਦਾ ਸੰਦੇਸ਼ ਦਿੱਤਾ। ਸਾਨੂੰ ਕਿਹਾ ਕਿ ਜਿਹੜਾ ਇੱਕ ਪਰਿਵਾਰ ਵਾਂਗੂ ਸਮਝਿਆ ਤੇ ਸਮਝਦੇ ਹੋਏ ਉਹ ਕਹਿੰਦੇ ਮੈਂ ਅਮਨ ਸ਼ਾਂਤੀ ਜਿਹੜੀ ਆ ਉਹ ਮੈਂ ਭੰਗ ਨਹੀਂ ਦੇ ਹੋਣਾ ਚਾਹੁੰਦਾ ਆ। ਵੀ ਸਾਨੂੰ ਕਿਹਾ, ਸਾਨੂੰ ਆਸ਼ਵਾਸਨ ਦਿੱਤਾ। ਤੇ ਇਸੇ ਕਰਕੇ ਜਿਹੜਾ ਆ ਅਸੀਂ ਜਿਹੜਾ ਆ ਹੁਣ ਜਿਹੜਾ ਆ ਉਹ ਜਿਹੜਾ ਪ੍ਰੋਗਰਾਮ ਲਿਖਿਆ ਸੀ ਇੱਕ ਮਾਰਚ ਦਾ ਅੰਮ੍ਰਿਤ ਮਾਨ ਦੇ ਵਿਰੋਧ ਵਿੱਚ, ਹੁਣ ਅਸੀਂ ਉਸ ਪ੍ਰੋਗਰਾਮ ਦਾ ਜਿਹੜਾ ਆ ਇਹ ਅੰਮ੍ਰਿਤ ਮਾਨ ਨਾ ਆਉਣ ਦੇ ਕਰਕੇ ਇਹ ਪ੍ਰਸ਼ਾਸਨ ਨੇ ਉਸ ਅੰਮ੍ਰਿਤ ਮਾਨ ਨੂੰ ਰੋਕਤਾ। ਤੇ ਅਸੀਂ ਪ੍ਰਸ਼ਾਸਨ ਦਾ ਬਹੁਤ ਧੰਨਵਾਦੀ ਹਾਂ ਤੇ ਅਸੀਂ ਜਿਹੜਾ ਆ ਅਸੀਂ ਉਸ ਪ੍ਰੋਗਰਾਮ ਦਾ ਸਮਰਥਨ ਕਰਦੇ ਹਾਂ। ਅਸੀਂ ਸਾਰੇ ਸਮਾਜ ਦੇ ਆਪਣੇ ਪਰਿਵਾਰ ਸਹਿਤ ਜਿਹੜੇ ਆ ਉੱਥੇ ਆਪਣੇ ਅਸੀਂ ਉਸ ਮੇਲੇ ਵਿੱਚ ਪਹੁੰਚਾਂਗੇ। ਅਸੀਂ ਸ਼ਹਿਰ ਨਿਵਾਸੀਆਂ ਨੂੰ ਵੀ ਅਸੀਂ ਇਹ ਅਪੀਲ ਕਰਦੇ ਹਾਂ ਕਿ ਉਸ ਮੇਲੇ ਵਿੱਚ ਹੁੰਮ ਹੁਮਾ ਕੇ ਪਹੁੰਚਣ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ ਜੀ। ਅੱਜ ਜੋ kapurthala ਹੈਰੀਟੇਜ ਫੈਸਟੀਵਲ ਦੇ ਸਬੰਧ ਦੇ ਵਿੱਚ ਮੇਲਾ kapurthala ਪ੍ਰਸ਼ਾਸਨ ਵੱਲੋਂ ਕਰਵਾਇਆ ਜਾ ਰਿਹਾ ਸੀਗਾ ਇੱਕ ਮਾਰਚ ਨੂੰ, ਉਹਦੇ ਸਬੰਧ ਦੇ ਵਿੱਚ ਅਸੀਂ ਡੀਸੀ ਸਾਹਿਬ ਨੂੰ ਮਿਲ ਕੇ ਆਏ ਹਾਂ। ਔਰ ਉਹਦੇ ਵਿੱਚ ਜਿਹੜਾ ਇਹਨਾਂ ਨੇ ਮੁੱਖ ਪਹਿਲੇ ਦਿਨ ਲਈ ਮੁੱਖ ਕਲਾਕਾਰ ਜਿਹੜਾ ਸੱਦਿਆ ਸੀ, ਅੰਮ੍ਰਿਤ ਮਾਨ ਸੱਦਿਆ ਸੀ, ਜੋ ਕਿ ਵਾਲਮੀਕਿ ਸਮਾਜ ਦਾ ਹੱਕ ਖਾ ਚੁੱਕਾ। ਉਹਨਾਂ ਦੇ ਪਰਿਵਾਰ ਜਿਹੜਾ ਵਾਲਮੀਕਿ ਸਮਾਜ ਦੇ ਹੱਕਾਂ ਚੋਰੀ, ਵਾਲਮੀਕਿ ਸਮਾਜ ਦੇ ਨਾਲ ਠੱਗੀ ਮਾਰ ਕੇ, ਚੋਰੀ ਕਰਕੇ ਉਹਨਾਂ ਦੇ ਸਾਡੇ ਵਾਲਮੀਕਿ ਸਮਾਜ ਦੇ ਪੈਸੇ ਨਾਲ ਪਲ ਕੇ ਇੱਥੇ ਤੱਕ ਪਹੁੰਚਿਆ, ਠੀਕ ਹੈ ਜੀ। ਉਹਦਾ ਅਸੀਂ ਕੜੀ ਕੜੀ ਸ਼ਬਦਾਂ ਦੇ ਨਾਲ ਵਿਰੋਧ ਕੀਤਾ ਸੀ ਔਰ ਅਸੀਂ ਚਾਹੁੰਦੇ ਸੀਗੇ ਕਿ ਉਹ ਇੱਥੇ ਨਾ ਆਵੇ। ਡੀਸੀ ਸਾਹਿਬ ਨੇ ਸਾਨੂੰ ਬੁਲਾ ਕੇ ਬਹੁਤ ਵਧੀਆ ਆਸ਼ਵਾਸਨ ਦਿੱਤਾ ਵਾ ਕਿ ਅੰਮ੍ਰਿਤ ਮਾਨ ਇਸ ਪ੍ਰੋਗਰਾਮ 'ਚ ਨਹੀਂ ਆਏਗਾ ਔਰ ਅਸੀਂ ਬਹੁਤ ਧੰਨਵਾਦੀ ਆ ਡੀਸੀ ਸਾਹਿਬ ਦੇ ਔਰ kapurthala ਪ੍ਰਸ਼ਾਸਨ ਦੇ, ਜਿਨ੍ਹਾਂ ਨੇ ਸਾਨੂੰ ਇੰਨਾ ਆਸ਼ਵਾਸਨ ਦਵਾਇਆ। ਪਰ ਫਿਰ ਵੀ ਜੇਕਰ ਸਾਨੂੰ ਸਾਡੇ ਨਾਲ ਧੋਖਾ ਹੁੰਦਾ ਨਜ਼ਰ ਆਇਆ, ਫਿਰ ਵੀ ਅੰਮ੍ਰਿਤ ਮਾਨ ਨੂੰ ਸਾਨੂੰ ਧੋਖੇ 'ਚ ਰੱਖ ਕੇ ਅੰਮ੍ਰਿਤ ਮਾਨ ਨੂੰ ਬੁਲਾਇਆ ਗਿਆ, ਵਾਲਮੀਕਿ ਸਮਾਜ ਨਾਲ ਧੱਕਾ ਧੋਖਾ ਕੀਤਾ ਗਿਆ, ਫਿਰ ਉੱਥੇ ਮੌਕੇ 'ਤੇ ਇਸ 'ਤੇ ਜੁੱਤੀਆਂ ਦੀ ਬਰਸਾਤ ਵੀ ਕੀਤੀ ਜਾਊਗੀ, ਟਮਾਟਰਾਂ ਦੀ ਬਰਸਾਤ ਵੀ ਕੀਤੀ ਜਾਊਗੀ ਔਰ ਹੋਰ ਵੀ ਜੋ ਸਾਡੇ ਵਾਲਮੀਕਿ ਸਮਾਜ ਤੋਂ ਸਰੇਗਾ ਉਹ ਕਰੇਗਾ। ਇੰਨੇ ਨਾਲ ਸਾਰਿਆਂ ਨੂੰ ਜੈ ਵਾਲਮੀਕੀ, ਹਰ ਵਾਲਮੀਕੀ, ਜੈ ਭੀਮ, ਜੈ ਭਾਰਤ।
ਹੁਣ ਤੁਹਾਡੇ ਵੱਲੋਂ ਕੋਈ ਅਗਲਾ ਵਿਰੋਧ ਦੇ ਵਿੱਚ ਪ੍ਰੋਗਰਾਮ ਲਿਖਿਆ ਗਿਆ?
ਕੋਈ ਵਿਰੋਧ 'ਚ ਪ੍ਰੋਗਰਾਮ ਨਹੀਂ ਲਿਖਿਆ ਗਿਆ, ਪਰ ਸਾਰੇ ਵਾਲਮੀਕਿ ਸਮਾਜ ਨੂੰ ਅਪੀਲ ਇਹੀ ਹੈ ਕਿ ਜੋ ਡੀਸੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਉਹ ਬਹੁਤ ਵਧੀਆ ਆਸ਼ਵਾਸਨ ਦਿੱਤਾ, ਪਰ ਫਿਰ ਵੀ ਸਾਨੂੰ ਲੱਗਿਆ ਜੇ ਸਾਡੇ ਨਾਲ ਕੋਈ ਵਿਸ਼ਵਾਸਘਾਤ ਪ੍ਰਸ਼ਾਸਨ ਵੱਲੋਂ ਜਾਂ ਕਿਸੇ ਵੱਲੋਂ ਕੀਤਾ ਗਿਆ ਤੇ ਫਿਰ ਅਸੀਂ ਆਪਣਾ ਪ੍ਰੋਗਰਾਮ ਦੇਖਾਂਗੇ, ਮੌਕੇ ਦਾ ਜੋ ਪ੍ਰੋਗਰਾਮ ਉਹ ਕਰਾਂਗੇ।
ਤੁਸੀਂ ਹੁਣ ਪ੍ਰੋਗਰਾਮ ਦਾ ਸਮਰਥਨ ਕਰਦੇ ਹੋ ਜਾਂ ਵਿਰੋਧ ਕਰਦੇ ਹੋ?
ਬਿਲਕੁਲ ਸਮਰਥਨ ਕਰਦੇ ਭਾਜੀ, ਪ੍ਰੋਗਰਾਮ ਦਾ ਤਾਂ ਅਸੀਂ ਪਹਿਲਾਂ ਵੀ ਸਮਰਥਨ ਕਰਦੇ ਸੀ, ਅੱਜ ਵੀ ਕਰਦੇ ਹਾਂ। ਔਰ ਜਿਹੜਾ ਅੰਮ੍ਰਿਤ ਮਾਨ ਦੇ ਆਉਣ ਦਾ ਵਿਰੋਧ ਅੱਜ ਵੀ ਸੀ, ਕੱਲ੍ਹ ਵੀ ਰਹੇਗਾ ਔਰ ਆਉਣ ਵਾਲੇ ਸਮੇਂ 'ਚ ਜੇ ਆਏਗਾ ਤਾਂ ਇਹ ਵਿਰੋਧ ਮੁੱਕੇਗਾ ਨਹੀਂ ਕਦੇ।